ਸਤਿ ਸ੍ਰੀ ਅਕਾਲ ਦੋਸਤੋ। ਲਓ ਜੀ, ਅੱਜ ਆਪਾਂ ਪਾਉਣ ਲੱਗੇ ਹਾਂ ਝੋਨੇ ਨੂੰ ਯੂਰੀਆ ਤੇ ਜਿੰਕ। ਅੱਜ ਝੋਨਾ ਲੱਗੇ ਨੂੰ ਪੂਰੇ 7-8 ਦਿਨ ਹੋ ਗਏ ਤੇ ਅੱਧਾ ਗੱਟਾ ਯੂਰੀਏ ਦਾ ਕਿੱਲੇ ਦਾ ਤੇ 5 ਕਿੱਲੋ 33% ਵਾਲੀ ਜਿੰਕ। ਤੇ ਦੂਜੇ ਯੂਰੀਆ ਵੀ ਆਪਾਂ ਅੱਧਾ ਗੱਟੇ ਹੀ ਲਾਵਾਂਗੇ, ਉਹ ਲਾਵਾਂਗੇ 15 ਦਿਨਾਂ ਤੋਂ, ਮਤਲਬ ਕਿ ਹਫਤੇ ਹਫਤੇ ਦੇ ਫਰਕ ਤੋਂ ਲਾਉਣੀ ਆ। ਤੇ ਪਹਿਲਾਂ ਆਪਾਂ ਪਾਉਂਦੇ ਹੁੰਦੇ ਸੀ 21% ਵਾਲੀ ਜਿੰਕ 10 ਕਿੱਲੋ, ਤੇ ਇਸ ਸਾਲ ਆਪਾਂ 33% ਵਾਲੀ ਜਿੰਕ ਪਾਈ ਹੈਗੀ ਆਪਾਂ 5 ਕਿੱਲੋ ਡੋਜ਼। ਵਿੱਚ ਲੋਕ 10-10 ਕਿੱਲੋ ਵੀ ਲਾਈ ਜਾਂਦੇ। ਇਹ ਸਾਲ ਆਪਾਂ ਘੱਟ ਖਰਚੇ ਤੇ ਫਸਲ ਤਿਆਰ ਕਰਨੀ ਆ ਤੇ ਵੇਖਦੇ ਆ ਵੀ ਆਂਢ ਗੁਆਂਢ ਨਾਲੋਂ ਝਾੜ 'ਚ ਕੀ ਫਰਕ ਪੈਂਦਾ। ਬਸ 5 ਕਿੱਲੋ ਹੀ ਜਿੰਕ ਪਾਈ ਆ, ਲੋੜ ਪਈ ਅੱਧਾ ਗੱਟਾ ਡੀਏਪੀ ਦਾ ਪਾ ਦਾਂਗੇ ਤੇ ਉਹ ਪਾਵਾਂਗੇ ਆਪਾਂ ਅਗਲੀ ਯੂਰੀਆ ਤੇ ਪਾ ਦਾਂਗੇ ਡੀਏਪੀ, ਕਿਉਂਕਿ ਜਿਹੜਾ ਡੀਏਪੀ ਤੇ ਜਿੰਕ ਦਾ ਕੰਬੀਨੇਸ਼ਨ ਬਿਲਕੁਲ ਨਹੀਂ ਬਣਦਾ। ਇਸ ਕਰਕੇ ਆਪਾਂ 7-8 ਦਿਨ ਦੇ ਗੈਪ ਨਾਲ ਡੀਏਪੀ ਤੇ ਜਿੰਕ ਦਾ ਗੈਪ ਰੱਖਾਂਗੇ ਤੇ ਬਹੁਤ ਘੱਟ ਖਰਚੇ 'ਤੇ ਆਪਾਂ ਫਸਲ ਤਿਆਰ ਕਰਨੀ ਆ ਤੇ ਆਪਾਂ ਨੂੰ ਰਿਜ਼ਲਟ ਦਾ ਆਪਾਂ ਨੂੰ ਪਤਾ ਲੱਗ ਜੂ। ਜੇ ਤਾਂ ਇਸ ਸਾਲ ਆਪਣਾ ਦੂਜਿਆਂ ਨਾਲੋਂ ਝਾੜ ਘੱਟ ਨਿਕਲਿਆ ਘੱਟ ਖਰਚੇ 'ਤੇ, ਤਾਂ ਆਉਂਦੇ ਸਾਲਾਂ ਨੂੰ ਆਪਾਂ ਖਰਚਾ ਵਧਾ ਕੇ ਫਸਲ ਤਿਆਰ ਕਰਾਂਗੇ। ਜੇ ਆਪਣਾ ਘੱਟ ਖਰਚੇ 'ਤੇ ਦੂਜਿਆਂ ਜਿੰਨਾ ਹੀ ਝਾੜ ਨਿਕਲਿਆ, it means ਕੀ ਆਪਾਂ ਫਾਲਤੂ ਦੇ ਖਰਚੇ ਤੋਂ ਬਚੀਏ, ਕਿਉਂਕਿ ਹਰੇਕ ਚੀਜ਼ ਮਾਰਕੀਟ 'ਚ ਮਹਿੰਗੀ ਹੈਗੀ, ਰੇਹ ਸਪਰੇਅ। ਇਸ ਕਰਕੇ ਆਪਾਂ ਘੱਟ ਖਰਚੇ 'ਤੇ ਫਸਲ ਤਿਆਰ ਕਰਨੀ ਆ ਤੇ ਰਿਜ਼ਲਟ ਆਪਾਂ ਨੂੰ ਇਸ ਸਾਲ ਪਤਾ ਲੱਗ ਜੂ, ਫਿਰ ਆਪਾਂ ਬਿਲਕੁਲ ਘੱਟ ਖਰਚੇ 'ਤੇ ਫਸਲ ਤਿਆਰ ਕਰਿਆ ਕਰਾਂਗੇ, ਕਿਉਂਕਿ ਫਾਲਤੂ ਖਰਚ ਕਰਨ ਦਾ ਬਈ ਕੋਈ ਫਾਇਦਾ ਨਹੀਂ। 5 ਕਿੱਲੋ ਜ਼ਿੰਕ, ਡੀਏਪੀ ਤੇ ਯੂਰੀਆ।